ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਅੱਜ ਗੱਲ ਕੈਨੇਡਾ ਦੀ ਕਰਨੀ ਹੈ ਤੇ ਕੈਨੇਡਾ ਦੇ ਵਿੱਚ ਜਿਹੜੇ ਪੰਜਾਬੀ ਬੱਚੇ ਨੇ, ਇੰਟਰਨੈਸ਼ਨਲ ਸਟੂਡੈਂਟਸ ਨੇ, ਜਿਹੜੇ ਪੰਜ- ਪੰਜਾਬ ਤੋਂ ਸਟੱਡੀ ਵੀਜ਼ੇ ਤੇ ਕੈਨੇਡਾ ਜਾਣਾ ਚਾਹੁੰਦੇ ਨੇ, ਉਹਨਾਂ ਦੀ ਗੱਲ ਕਰਨੀ ਹੈ। ਉਹਨਾਂ 'ਚ ਕਿਉਂ ਇੰਨੀ ਕਮੀ ਜਿਹੜੀ ਹੈ ਉਹ ਆ ਰਹੀ ਹੈ, ਇਹ ਗੱਲਾਂ ਆਪਾਂ ਕਰਨੀਆਂ ਨੇ ਇਸ ਵੀਡੀਓ ਦੇ ਵਿੱਚ। ਲੇਕਿਨ ਪਹਿਲਾਂ ਮੈਂ ਉਹੀ ਅਪੀਲ ਜਿਹੜੀ ਅਕਸਰ ਕਰਦਾ ਕਿ ਤੁਸੀਂ ਉਹ ਦੋਸਤ ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਗੱਲ ਇਹ ਹੈ ਕਿ ਜਿਹੜੇ ਕੈਨੇਡਾ ਦੇ ਆਵਾਸ ਮੰਤਰੀ ਨੇ, ਇਮੀਗ੍ਰੇਸ਼ਨ ਮਿਨਿਸਟਰ ਨੇ ਮਾਰਕ ਮਿਲਰ, ਉਹਨਾਂ ਨੇ ਇੱਕ ਇੰਟਰਵਿਊ ਦਿੱਤੀ ਹੈ ਰਾਇਟਰਸ ਨੂੰ। ਜਿਹੜੀ ਰਾਇਟਰਸ ਹੈ ਨਾ, ਇਹ ਦੁਨੀਆ ਦੀ ਕਾਫੀ ਵੱਡੀ ਇੱਕ ਨਿਊਜ਼ ਏਜੰਸੀ ਹੈ ਤੇ ਉਹਦੀ ਕਾਫੀ ਕ੍ਰੈਡੀਬਿਲਟੀ ਹੈ। ਸਾਰੀ ਦੁਨੀਆ ਦੇ ਵਿੱਚ ਉਹਨਾਂ ਦੇ ਸਬਸਕ੍ਰਾਈਬਰ ਨੇ, ਉਹਨਾਂ ਤੋਂ ਖਬਰਾਂ ਲੈਂਦੇ ਨੇ। ਸੋ ਉੱਥੇ ਜਿਹੜੀ ਗੱਲ ਕੀਤੀ ਹੈ ਮਿਲਰ ਸਾਹਿਬ ਨੇ, ਉਹ ਤੋਂ ਤਾਂ ਇਉਂ ਲੱਗਦਾ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਵੀ ਜਿਹੜਾ ਬੜਾ ਮੁਸ਼ਕਲ ਹੋਏਗਾ ਪੰਜਾਬ ਦੇ ਬੱਚਿਆਂ ਨੂੰ ਕੈਨੇਡਾ ਜਾਣਾ, ਖਾਸ ਤੌਰ ਤੇ ਸਟੱਡੀ ਵੀਜ਼ੇ ਤੇ। ਹੁਣ ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਕਿ ਪਿਛਲੇ ਤਿੰਨ ਮਹੀਨਿਆਂ 'ਚ, ਪਿਛਲੀ ਤਿਮਾਹੀ ਦੇ, ਤਿਮਾਹੀ ਦਾ ਰਿਕਾਰਡ ਹੁੰਦਾ ਹੈ, ਉਹਦੇ ਵਿੱਚ ਛਿਆਸੀ ਪਰਸੈਂਟ ਕਮੀ ਆਈ ਹੈ। ਯਾਨੀ ਜੇ ਸੌ ਬੱਚਿਆਂ ਨੇ ਕੈਨੇਡਾ ਜਾਣਾ ਸੀ ਪੜ੍ਹਨ ਲਈ ਸਟੱਡੀ ਵੀਜ਼ੇ ਤੇ, ਇਹ ਤਾਂ ਆਪਾਂ ਨੂੰ ਵੀ ਪਤਾ ਹੈ ਵੀ ਜਿਹੜੇ ਬੱਚੇ ਪੜ੍ਹਨ ਲਈ ਕੈਨੇਡਾ ਜਾਂਦੇ ਨੇ, ਉਹ ਸਿਰਫ ਪੜ੍ਹਨ ਲਈ ਨਹੀਂ ਜਾਂਦੇ, ਉਹ ਜ਼ਿਆਦਾਤਰ ਰਹਿਣ ਲਈ ਜਾਂਦੇ ਨੇ, ਪੀਆਰ ਲਈ ਜਾਂਦੇ ਨੇ। ਪਹਿਲਾਂ ਐਡਮਿਸ਼ਨ ਲੈਂਦੇ ਨੇ, ਫਿਰ ਪੜ੍ਹਦੇ, ਕੰਮ ਕਰਦੇ ਕਰਦੇ ਵਿਚਾਰੇ ਪੜ੍ਹਦੇ ਨੇ ਤੇ ਉਸ ਤੋਂ ਬਾਅਦ ਵਰਕ ਪਰਮਿਟ ਤੇ ਫਿਰ ਪੀਆਰ, ਇਹ ਉਹਨਾਂ ਦਾ ਏਮ ਹੁੰਦਾ ਹੈ। ਸੋ ਉਹ ਜਿਹੜੇ, ਚਲੋ ਆਪਾਂ ਸ਼ੁਰੂ ਚ ਕਹਿ ਲਈਏ ਵੀ ਸਟੱਡੀ ਵੀਜ਼ੇ ਤੇ ਜਿਹੜੇ ਜਾਂਦੇ ਨੇ, ਛਿਆਸੀ ਪਰਸੈਂਟ ਕਮੀ, ਯਾਨੀ ਸੌ ਚੋਂ ਚੌਦਾਂ ਨੂੰ ਹੀ ਵੀਜ਼ਾ ਮਿਲਿਆ। ਤੇ ਹੁਣ ਮਿਲਰ ਸਾਹਿਬ ਇਹ ਕਹਿੰਦੇ ਨੇ ਕਿ ਇਹ ਸਥਿਤੀ ਐਂ ਰਹੂਗੀ। ਕਾਰਨ ਇਹਦਾ ਇਹ ਦੱਸਿਆ ਕਿ ਜਦੋਂ ਸਾਡੇ ਇਕਤਾਲੀ ਡਿਪਲੋਮੈਟ ਇਹਨਾਂ ਨੇ ਵਾਪਸ ਕਰਤੇ ਤਾਂ ਕੰਮ ਕੌਣ ਕਰੇ, ਪ੍ਰੋਸੈਸ ਕੌਣ ਕਰੂਗਾ? ਇਹ ਜਿਹੜੀਆਂ ਅਰਜ਼ੀਆਂ ਤੁਹਾਡੀਆਂ ਜਾਂਦੀਆਂ ਨੇ ਉੱਥੇ, ਤਾਂ ਉਹਨਾਂ ਲਈ, ਉਹਨਾਂ ਦੀ ਪ੍ਰੋਸੈਸਿੰਗ ਲਈ ਜਿਹੜੇ ਬੰਦੇ ਅਸੀਂ ਲਾਏ ਸੀ, ਉਹ ਤਾਂ ਇੰਡੀਆ ਨੇ ਵਾਪਸ ਭੇਜਤੇ, ਤੇ ਅਸੀਂ ਕਿਸ ਤਰ੍ਹਾਂ ਇਹ ਕੰਮ ਕਿਵੇਂ ਨਿਬੜੂਗਾ? ਇਸ ਕਰਕੇ ਉਹ ਕਹਿੰਦੇ ਇਹ ਸਥਿਤੀ ਐਂ ਰਹੂਗੀ।
ਹੁਣ ਇਹਦੇ 'ਚ ਅਸਲ ਦੇ ਵਿੱਚ ਤਾਂ ਗੱਲ ਇਹ ਹੈ ਨਾ, ਇੰਡੀਅਨ ਨੂੰ ਕਹਿੰਦੇ ਨੇ ਕਿ ਇੰਡੀਅਨ ਸਟੂਡੈਂਟਸ, ਤੇ ਜਦੋਂ ਅਸੀਂ ਇੰਡੀਅਨ ਸਟੂਡੈਂਟਸ ਦੀ ਗੱਲ ਕਰਦੇ ਹਾਂ, ਇਹ ਗੱਲ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਵੀ ਪਤਾ ਹੈ, ਇਹ ਗ੍ਰਹਿ ਮੰਤਰੀ ਨੂੰ ਵੀ ਪਤਾ ਹੈ ਕਿ ਕੈਨੇਡਾ ਜਿਹੜਾ ਹੈ ਉਹ ਤੇ ਵੱਡੀ ਗਿਣਤੀ 'ਚ, ਜ਼ਿਆਦਾ ਗਿਣਤੀ 'ਚ ਪੰਜਾਬੀ ਜਾਂਦੇ ਨੇ। ਤੇ ਜੇ ਇਹ ਜਦੋਂ ਅਸੀਂ ਇਹਨਾਂ ਦੇ ਡਿਪਲੋਮੈਟ ਵਾਪਸ ਭੇਜਤੇ ਤਾਂ ਅਸਰ ਕਿਹਤੇ ਪੈਣਾ? ਉਹ ਪੰਜਾਬੀਆਂ ਤੇ ਪੈਣਾ। ਤੇ ਪੰਜਾਬ ਪਹਿਲਾਂ ਹੀ ਉਹ ਉਹ ਜਿਹੜੇ ਉਹ ਇਹ ਸਮਝਦੇ ਨੇ ਕਿ ਕੈਨੇਡਾ ਨੇ ਤਾਂ ਪੰਜਾਬ, ਕੈਨੇਡਾ ਦੇ ਵਿੱਚ ਜਿਹੜੇ ਪੰਜਾਬੀ ਨੇ ਤੇ ਖਾਲਸਾ ਤੇ ਖਾਲਿਸਤਾਨੀ ਨੇ, ਉਹਨਾਂ ਨੇ ਤਾਂ ਪਹਿਲਾਂ ਹੀ ਨੱਕ 'ਚ ਦਮ ਕੀਤਾ ਪਿਆ, ਤੇ ਉਹ ਇਸ ਕਰਕੇ ਉਹਨਾਂ ਲਈ ਇਹ ਕੋਈ ਜ਼ਿਆਦਾ ਤਰਜੀਹ ਵਾਲੀ ਗੱਲ ਨਹੀਂ ਕਿ ਉਹਨਾਂ ਦੇ ਡਿਪਲੋਮੈਟ ਨੂੰ ਵਾਪਸ ਬੁਲਾਈਏ। ਤੇ ਅਗਲੀ ਗੱਲ ਇਹ ਹੈ ਕਿ ਹਾਲਾਤ ਕੈਨੇਡਾ ਤੇ ਭਾਰਤ ਦੇ ਸੰਬੰਧ ਜਿਹੜੇ ਨੇ ਉਹ ਬਿਲਕੁਲ ਠੀਕ ਨਹੀਂ ਹੈ। ਅਠਾਰਾਂ ਜੂਨ ਜਦੋਂ ਹਰਦੀਪ ਸਿੰਘ ਨਿੱਜਰ ਦਾ ਕਤਲ ਹੋਇਆ ਸੀ, ਤੇ ਜਾਂ ਐਂ ਕਹਿ ਲਓ ਕਿ ਜਦੋਂ ਉਦੋਂ ਬਾਅਦ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਇਹ ਗੱਲ ਕਹੀ ਸੀ ਕਿ ਇਹਦੇ ਲਈ ਜਿਹੜੇ ਹੈ ਇੰਡੀਅਨ ਏਜੰਸੀ 'ਚ ਜ਼ਿੰਮੇਵਾਰ ਨੇ, ਉਸ ਤੋਂ ਬਾਅਦ ਇਹ ਸਾਰਾ ਕੁਝ ਹੋਇਆ। ਦੇਖੋ ਇਹ ਫਰਕ ਹੁੰਦਾ ਕਿਉਂਕਿ ਕੈਨੇਡਾ ਇੱਕ ਛੋਟਾ ਕੰਟਰੀ ਹੈ। ਅਮਰੀਕਾ ਨੇ ਜਦੋਂ ਕੀਤਾ, ਹਾਲਾਂਕਿ ਪੰਨੂ ਜਿਹੜਾ ਹੈ ਉਹ ਤੇ ਕੋਸ਼ਿਸ਼ ਹੀ ਹੋਈ ਸੀ, ਤੇ ਉਹ ਦੇਖੋ ਨਿਖਿਲ ਗੁਪਤਾ ਜਾਂ ਜਿਹੜਾ ਹੈ ਸਾਰਾ ਤਿਆਰ ਹੈ, ਮਤਲਬ ਜੋ ਅਮਰੀਕਾ ਚਾਹੁੰਦਾ ਹੈ ਭਾਰਤ ਉਹੀ ਕਹਿਣ ਨੂੰ ਤਿਆਰ ਹੈ, ਉਹੀ ਸਬੂਤ ਦੇਣ ਨੂੰ ਤਿਆਰ ਹੈ। ਲੇਕਿਨ ਇੱਧਰ ਨਹੀਂ, ਕੈਨੇਡਾ ਨਹੀਂ। ਚਲੋ ਖੈਰ ਸਾਡਾ ਸੰਬੰਧ ਤਾਂ ਇਹ ਸੀ ਕਿ ਦੇਖੋ ਅੱਜ ਵੀ ਪੰਜਾਬ ਦੇ ਬੱਚਿਆਂ ਦਾ ਸੁਪਨਾ ਜਿਹੜਾ ਹੈ ਉਹ ਕੈਨੇਡਾ ਪਹੁੰਚਣਾ ਹੈ। ਫੇਵਰਟ ਡੈਸਟੀਨੇਸ਼ਨ ਜਿਹੜਾ ਹੈ ਉਹ ਕੈਨੇਡਾ ਹੈ। ਜੇ ਫਿਰ ਜੇ ਕੈਨੇਡਾ ਦਾ ਕੋਈ ਵਾਰੀ ਹੁੰਦਾ ਉਹ ਆਸਟ੍ਰੇਲੀਆ। ਆਸਟ੍ਰੇਲੀਆ ਥੋੜ੍ਹਾ ਔਖਾ ਹੈ ਤੇ ਉਹ ਜ਼ਿਆਦਾ ਸਕਰੀਨਿੰਗ ਕਰਦੇ ਨੇ, ਇੰਗਲਿਸ਼ ਦੇ ਲੈਵਲ ਤੇ ਵੀ ਜ਼ਿਆਦਾ ਸਕਰੀਨਿੰਗ ਕਰਦੇ ਨੇ, ਪੀ ਆਰ ਵੀ ਔਖੀ ਹੈ। ਫਿਰ ਉੱਥੇ ਜੇ ਉੱਥੇ ਵੀ ਨਹੀਂ ਹੁੰਦਾ ਫਿਰ ਇੰਗਲੈਂਡ, ਜੇ ਇੰਗਲੈਂਡ ਨਹੀਂ ਇਟਲੀ ਜਾਂ ਫਿਰ ਯੂ ਐਸ, ਜਿਹੜੇ ਬਾਕੀ ਕੰਟਰੀ ਨੇ ਉਹ ਕੰਮ ਔਖਾ ਹੈ। ਯਾਨੀ ਜਸਟਿਨ ਟਰੂਡੋ ਦੇ ਪਿਤਾ ਤੋਂ ਲੈ ਕੇ ਹੁਣ ਤੱਕ, ਉੱਨੀ ਸੌ ਸੱਠ ਤੋਂ ਲੈ ਕੇ ਹੁਣ ਤੱਕ ਜੇ ਕੈਨੇਡਾ ਦੇ ਵਿੱਚ ਜੇ ਜੇ ਕੋਈ ਵੱਡੀ ਕਮਿਊਨਿਟੀ ਉੱਥੇ ਪਹੁੰਚੀ ਹੈ ਜਾਂ ਉਹਨੂੰ ਜਿਹੜਾ ਹੈ ਸਹੂਲਤਾਂ ਮਿਲੀਆਂ ਨੇ, ਉਹ ਪੰਜਾਬੀ ਨੇ। ਤੇ ਪੰਜਾਬੀਆਂ ਨੇ ਜਾ ਕੇ ਉੱਥੇ ਫਿਰ ਪੋਲਿਟਿਕਸ ਦੇ ਵਿੱਚ ਵੀ ਆਪਣੀ ਇੱਕ ਵੱਖਰੀ ਜਗ੍ਹਾ ਬਣਾਈ, ਚਲੋ ਬਾਕੀ ਥਾਵਾਂ ਤੇ ਵੀ ਬਣਾਈ। ਤੇ ਇਹ ਵੀ ਗੱਲ ਹੈ ਕਿ ਨੈਗੇਟਿਵ ਪੱਖ ਵੀ ਬਹੁਤ ਹੈ, ਡਰੱਗ ਦੇ ਵਿੱਚ ਵੀ, ਗੈਂਗਸਟਰ ਵੀ, ਉਹ ਸਾਰੀਆਂ ਗੱਲਾਂ ਨਾਲ ਨਾਲ ਚੱਲਦੀਆਂ ਨੇ। ਅੱਜ ਤਾਂ ਸਾਡਾ ਮਕਸਦ ਸਿਰਫ ਇਹ ਸੀ ਤੁਹਾਨੂੰ ਦੱਸਣ ਦਾ ਕਿ ਜਿਹੜੇ ਮਿਲਰ ਸਾਹਿਬ ਨੇ ਜਿਹੜੀ ਕੱਲ੍ਹ ਇੰਟਰਵਿਊ ਕੀਤੀ, ਉਹਦੇ 'ਚ ਉਹਨਾਂ ਨੇ ਇਹ ਗੱਲ ਸਪਸ਼ਟ ਕਰਤੀ ਕਿ ਅਗਲੇ ਆਉਣ ਵਾਲੇ ਟਾਈਮ ਦੇ ਵਿੱਚ ਕਿਸੇ ਕਿਸਮ ਦੀ ਕੋਈ ਰਾਹਤ ਮਿਲਣ ਦੀ ਸੰਭਾਵਨਾ ਨਹੀਂ, ਅਨਲੈਸ ਅੰਟਿਲ ਇੰਡੀਅਨ ਗਵਰਨਮੈਂਟ ਜਿਹੜੇ ਇਹਨਾਂ ਦੇ ਡਿਪਲੋਮੈਟ ਵਾਪਸ ਬੁਲਾਏ ਨੇ ਉਹਨਾਂ ਨੂੰ ਇੰਡੀਆ ਦੇ ਵਿੱਚ ਦੁਬਾਰਾ ਬੁਲਾਵੇ, ਉਸੇ ਤਰ੍ਹਾਂ ਉਹਨਾਂ ਦਾ ਆਫਿਸ ਕੰਮ ਕਰੇ, ਉਸੇ ਤਰੀਕੇ ਨਾਲ ਉਹ ਉੱਥੇ ਜਿਹੜਾ ਹੈ ਫੇਰ ਪ੍ਰੋਸੈਸਿੰਗ ਸ਼ੁਰੂ ਹੋਏਗੀ, ਨਹੀਂ ਨਹੀਂ ਹੋਣੀ। ਵੈਸੇ ਮੈਂ ਆਪਣੇ ਜਿਹੜੇ ਜਾਣਾ ਚਾਹੁੰਦੇ ਨੇ ਉਹਨਾਂ ਬੱਚਿਆਂ ਨੂੰ ਵੀ ਇੱਕ ਨਸੀਹਤ ਦਿੰਦਾ ਕਿ ਚਲੋ ਮੈਂ ਨਹੀਂ ਕਹਿੰਦਾ ਵੀ ਤੁਸੀਂ ਨਾ ਜਾਓ, ਪਰ ਮੈਂ ਇਹ ਜ਼ਰੂਰ ਕਹਿਣਾ ਕਿ ਅੱਜ ਕੱਲ੍ਹ ਹਾਲਾਤ ਕੈਨੇਡਾ ਦੇ ਵੀ ਕੋਈ ਜ਼ਿਆਦਾ ਠੀਕ ਨਹੀਂ। ਨਾ ਤਾਂ ਰਹਿਣ ਦਾ ਪ੍ਰਬੰਧ ਆ ਉੱਥੇ, ਬੇਸਮੈਂਟ ਖਤਮ ਹੋ ਗਿਆ, ਬਹੁਤ ਵਾਰੇ ਲੋਕ ਤਾਂ ਟੈਂਟਾਂ 'ਚ ਰਹਿੰਦੇ ਦੇਖੇ ਗਏ ਨੇ, ਨੌਕਰੀਆਂ ਨਹੀਂ ਹੈ, ਕੁੜੀਆਂ ਲਈ ਤਾਂ ਬਹੁਤ ਹੀ ਮੁਸ਼ਕਲ ਹੈ। ਤੇ ਹਾਂ ਬਿਲਕੁਲ ਜੇ ਜਾਣਾ ਹੀ ਹੈ, ਜਿਹੜੇ ਚੌਦਾਂ ਪੰਦਰਾਂ ਪਰਸੈਂਟ ਖਾਸ ਤੌਰ ਤੇ ਕੁੜੀਆਂ, ਉਹੀ ਜਾਓ ਜਿਨ੍ਹਾਂ ਦਾ ਉੱਥੇ ਕੋਈ ਆਪਣਾ ਜਿਹੜਾ ਨਜ਼ਦੀਕੀ ਬਲੱਡ ਰਿਲੇਸ਼ਨ ਹੈ। ਅਦਰਵਾਈਜ਼ ਉੱਥੇ ਮੈਂ ਜਾਣ ਨੂੰ ਤੁਹਾਨੂੰ ਐਡਵਾਈਸ ਨਹੀਂ ਕਰਦਾ ਕਿ ਉੱਥੇ ਜਾਓ। ਦੂਜੀ ਗੱਲ, ਉਹੀ ਜਾਓ ਜਿਹੜੇ ਕੋਈ ਮਾੜਾ ਮੋਟਾ ਕੰਮ ਜਿਨ੍ਹਾਂ ਨੂੰ ਆਉਂਦਾ, ਸਕਿਲਡ ਵਰਕਰ। ਵੈਸੇ ਸੱਚੀ ਗੱਲ ਤਾਂ ਇਹ ਹੈ, ਦੁਨੀਆ ਦਾ ਕੋਈ ਵੀ ਹਿੱਸਾ ਹੋਵੇ, ਜੇ ਤੁਹਾਨੂੰ ਕੋਈ ਕੰਮ ਆਉਂਦਾ ਹੈ ਤਾਂ ਤੁਹਾਨੂੰ ਜਿਹੜਾ ਹੈ ਕਿਸੇ ਕਿਸਮ ਦੀ ਕੋਈ ਕਮੀ ਨਹੀਂ। ਸਾਡੇ ਦੇਸ਼ ਦੇ ਵਿੱਚ ਵੀ ਤੁਸੀਂ ਮਾੜੀ ਜਿਹੀ ਨਿਗਾਹ ਮਾਰੋ, ਮੈਂ ਮਿਡਲ ਕਲਾਸ ਨੂੰ ਕਹਿਣਾ, ਤੁਸੀਂ ਨਿਗਾਹ ਮਾਰੋ, ਤੁਹਾਨੂੰ ਪਲੰਬਰ ਦੀ ਲੋੜ ਹੈ, ਚਾਰ ਵਾਰੀ ਫੋਨ ਕਰੋਗੇ ਤਾਂ ਪਲੰਬਰ ਆਊ, ਮਨ ਮਰਜ਼ੀ ਦੇ ਪੈਸੇ ਲਊ, ਕਿਉਂਕਿ ਉਹਨੂੰ ਪਲੰਬਿੰਗ ਦਾ ਕੰਮ ਆਉਂਦਾ। ਬਿਜਲੀ ਮਕੈਨਿਕ, ਕਾਰਪੈਂਟਰ, ਜਿਹਨੂੰ ਕੰਮ ਆਉਂਦਾ ਹੈ ਉਹਨੂੰ ਕੋਈ ਕੰਮ ਦੀ ਕਮੀ ਨਹੀਂ। ਜਦੋਂ ਅਸੀਂ ਕਹਿੰਦੇ ਕਿ ਬੇਰੁਜ਼ਗਾਰੀ, ਬੇਰੁਜ਼ਗਾਰੀ ਉਹਨਾਂ ਲੋਕਾਂ ਲਈ ਜਿਹੜੇ ਨੂੰ ਕੰਮ ਨਹੀਂ ਆਉਂਦਾ, ਤੇ ਅਸੀਂ ਚਾਹੁੰਦੇ ਵਾਈਟ ਕਾਲਰ ਜੌਬ। ਮੈਂ ਤਾਂ ਬਹੁਤ ਵਾਰ ਜਿਹਨੇ ਕੈਨੇਡਾ ਜਾਣਾ ਕੋਈ ਕੰਮ ਸਿੱਖ ਕੇ ਜਾਇਓ, ਤੇ ਫਿਰ ਤੁਸੀਂ ਦੇਖੋਗੇ ਕਿ ਤੁਹਾਨੂੰ ਉੱਥੇ ਵੀ ਕੋਈ ਪ੍ਰੋਬਲਮ ਨਹੀਂ ਆਏਗੀ। ਪਰ ਹਾਲ ਦੀ ਘੜੀ ਉੱਥੇ ਜਾਣਾ ਔਖਾ ਹੋਇਆ ਪਿਆ ਹੈ ਔਰ ਮੋਦੀ ਸਾਹਿਬ ਨੂੰ ਇਹ ਪਤਾ ਹੈ ਵੀ ਇਹਦਾ ਨੁਕਸਾਨ ਤਾਂ ਪੰਜਾਬੀਆਂ ਨੂੰ ਹੈ, ਤੇ ਪੰਜਾਬੀਆਂ ਨਾਲ ਕਿੰਨਾ ਕੁ ਪਿਆਰ ਹੈ ਇਹ ਆਪਾਂ ਨੂੰ ਵੀ ਪਤਾ ਹੈ। ਸੋ ਇਹ ਸਾਰੇ ਹਾਲਾਤ ਨੂੰ ਕੁੱਲ ਮਿਲਾ ਕੇ ਜੇ ਆਪਾਂ ਇਹਦਾ ਐਨਾਲਿਸਿਸ ਕਰੀਏ, ਹਾਲ ਦੀ ਘੜੀ ਇਹ ਕੁਛ ਠੀਕ ਨਹੀਂ। ਇਹ ਉਦੋਂ ਠੀਕ ਹੋਣਗੇ ਜਦੋਂ ਕੈਨੇਡਾ ਤੇ ਭਾਰਤ ਦੇ ਸੰਬੰਧ ਠੀਕ ਹੋਣਗੇ। ਹੁਣ ਜੇ ਕੈਨੇਡਾ ਦੇ ਵਿੱਚ ਜਿਸ ਤਰ੍ਹਾਂ ਦੇ ਜਸਟਨ ਟਰੂਡੋ ਦੇ ਹਾਲਾਤ ਨੇ, ਜੇ ਸਰਕਾਰ ਬਦਲ ਜਾਂਦੀ ਹੈ ਅਗਲੇ ਸਾਲ, ਤੇ ਫਿਰ ਹੋਰ ਤਰ੍ਹਾਂ ਦੀ, ਚਾਹੇ ਸੰਬੰਧ ਠੀਕ ਹੋ ਜਾਣ, ਫਿਰ ਵੈਸੇ ਪੰਜਾਬੀਆਂ ਨੂੰ ਉੱਥੇ ਉਸ ਕਿਸਮ ਦੀ ਅਨਲੈਸ ਅੰਟਿਲ ਜਿਵੇਂ ਜਗਮੀਤ ਨੇ ਹੁਣ ਕੀਤੀ ਹੋਈ ਹੈ ਸਪੋਰਟ ਜਸਟਨ ਟਰੂਡੋ ਦੀ, ਕੋਈ ਇਸ ਤਰ੍ਹਾਂ ਦੇ ਹਾਲਾਤ ਪੈਦਾ ਹੋਣ, ਤੇ ਨਹੀਂ ਤਾਂ ਫਿਰ ਇਸ ਤਰ੍ਹਾਂ ਹੀ ਚੱਲੇਗਾ। ਮਿਲਰ ਸਾਹਿਬ ਦੀ ਇੰਟਰਵਿਊ ਚੋਂ ਇਹੀ ਕੁਛ ਨਿਕਲਿਆ ਹੈ। ਅੱਜ ਇੰਨਾ ਹੀ, ਮਿਲਦੇ ਹਾਂ ਕੋਈ ਨਵੀਂ ਵੀਡੀਓ ਦੇ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।